ਰਹੇ ਹੈ, ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਛਿੰਝ ਮੇਲੇ 'ਚ ਪੁੱਜੇ ਹੈ। ਅਸੀਂ ਧੰਨ ਧੰਨ ਲੱਖਦਾਤਾ ਦੰਗਲ ਕਮੇਟੀ nurmehal ਵੱਲੋਂ ਸ਼੍ਰੀ ਮਾਨ ਐਮਐਲਏ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਧਰ ਵੱਡੀ kushti ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਦੀ ਸ਼ੁਰੂ ਹੋ ਗਈ ਹੈ। ਆਹ ਲਾਲ ਰੰਗ ਦੇ ਲੰਗੋਟੇ 'ਚ ਆਹ ਮੋਨੂ ਦਈਆ, ਆਹ ਦਿੱਲੀ ਵਾਲਾ ਪਹਿਲ।
ਇੱਕ ਮਿੰਟ ਜੀ। ਬੱਬੀ ਕੋਹਲੀ ਸਾਹਿਬ, ਸੁਭਾਸ਼ ਕੋਹਲੀ ਸਾਹਿਬ, ਕੋਹਲੀ ਪਰਿਵਾਰ, ਸਾਰੇ ਮੱਲ pehalwan ਜਿਹੜੇ ਦੂਰੋਂ ਆਏ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਰਾਤ ਨੂੰ ਰਹਿਣ ਦੇ, ਠਹਿਰਨ ਦੇ ਔਰ ਰੋਟੀ ਖਾਣੇ ਦੇ ਪ੍ਰਬੰਧ ਨੇ, langar ਚੱਲੇਗਾ ਸਾਰੀ ਰਾਤ ਦੀ। ਸਾਰੇ ਪਰਿਵਾਰ ਰੁਕ ਸਕਦੇ nurmehal ਕੋਹਲੀਆਂ ਮਹੱਲੇ ਜਾ ਕੇ ਬੱਬੀ ਕੋਹਲੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਤੁਹਾਡੇ ਰਹਿਣ ਦਾ ਪ੍ਰਬੰਧ ਤੇ langar ਦਾ ਪ੍ਰਬੰਧ ਕੀਤਾ ਹੋਇਆ, ਤੁਸੀਂ ਆ ਸਕਦੇ। ਕੱਲ ਸਵੇਰੇ ਵੀ ਅਹ, ਦੇਸੀ ਘਿਓ ਦੇ parantha ਤੁਹਾਨੂੰ ਖਵਾਏ ਜਾਣਗੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਲਓ ਕਹਿੰਦੇ ਇੱਕ ਪਾਸੇ ਕਹਿੰਦੇ ਦਈਆ ਦੀ ਧਰਤੀ ਦਾ ਮੋਨੂ ਮੇਰੇ ਮਿੱਤਰੋ, ਆਓ ਖਤਰਨਾਕ ਜਿਹਾ ਸਟਾਈਲ ਹੈ ਤੇ ਲਾਲ ਰੰਗ ਦਾ।
ਖਾਨ ਸਾਹਿਬ ਆਪਣੇ ਤ- ਅਹ, ਤਿੰਨੇ।